ਮਾਡਰਨਿਟੀ ਦਾ ਇੱਕ ਪ੍ਰਤੀਨਿਧ ਬਣਦਾ, ਚਮਕੀਲੇ ਦਾ ਵੀ ਅੰਤ ਹੋ ਜਾਂਦਾ। ਸੋ ਮਾਡਰਨਿਟੀ ਸਾਡੇ ਸਾਹਮਣੇ ਕੀ ਲੈ ਕੇ ਆਈ ਹੈ? ਮਾਡਰਨਿਟੀ ਦੇ ਬਾਰੇ ਕਿਹਾ ਜਾਂਦਾ ਕਿ ਮੇਲ ਡੋਮੀਨੇਸ਼ਨ, ਮਰਦਾਊਪਣ, ਮਰਦਾਊ ਭਾਸ਼ਾ। ਸੋ ਜਦੋਂ ਕੋਈ ਬੰਦਾ ਜਾਂ ਕੌਮ ਕੋਈ ਹਾਰ ਰਹੀ ਹੈ, ਉਹਨੂੰ ਜਦੋਂ ਤੁਸੀਂ ਉਹਦੇ ਮਰਦਾਊਪਣੇ ਨੂੰ ਜਗਾਓਗੇ ਤਾਂ ਲੋਕਾਂ ਨੂੰ ਉਹਦੇ 'ਚ ਇੱਕ ਕਥਾਰਸਿਸ ਮਿਲੇਗਾ। ਚਮਕੀਲੇ ਨੇ ਕਿਉਂਕਿ ਆਰਥਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਸੱਭਿਆਚਾਰਕ ਤੌਰ ਤੇ ਸਾਡੇ ਸਮਾਜ ਦੇ ਵਿੱਚ ਤਾਂ ਨਿਘਾਰ ਆ ਰਿਹਾ। ਇੱਕ ਬਹੁਤ ਖੂਬਸੂਰਤ ਗਾਣਾ ਹੈ, ਉਹਦੇ ਗਾਣੇ ਦੇ ਮੈਨੂੰ ਪੂਰੇ ਬੋਲ ਤਾਂ ਨਹੀਂ ਯਾਦ ਆਉਂਦੇ, ਜਿਹਦੇ 'ਚ ਕਹਿੰਦਾ ਵੀ ਸੁੰਦਰ ਸਰੀਰ ਸਾਰਾ ਗਾਲਿਆ ਨਸ਼ਿਆਂ ਨੇ। ਨਸ਼ਾ ਸਾਡੀ ਅੱਜ ਦੀ ਪ੍ਰੋਬਲਮ ਹੈ। ਅੱਜ ਜ਼ਿਆਦਾ ਕਿੰਨੇ ਨੌਜਵਾਨ ਨਸ਼ਿਆਂ ਦੇ ਵਿੱਚ ਮਰ ਗਏ, ਪਰੰਤੂ ਚਮਕੀਲੇ ਨੇ ਜਿਹੜਾ ਨਸ਼ਿਆਂ ਦੇ ਬਾਰੇ ਗਾਣਾ ਉਦੋਂ ਗਾਇਆ, ਉਹ ਇੱਕ ਤਰੀਕੇ ਦੇ ਨਾਲ ਜਿਹੜਾ ਸਾਡਾ ਸਮਾਜ ਹੈ, ਇੱਕ ਪਾਸੇ ਤਾਂ ਉਹਦਾ ਆਧਾਰ ਖੁਰ ਰਿਹਾ ਹੈ, ਸਾਡੀਆਂ ਕਦਰਾਂ ਦਾ, ਸਾਡੇ ਸਿਸਟਮ ਦਾ, ਜਾਂ ਲੋਕਾਂ ਦੇ ਅੰਦਰੋਂ ਜਿਹੜੀ ਖੁਸ਼ੀ ਹੈ ਉਹ ਗੁਆਚ ਰਹੀ ਹੈ।